ਵਲੌਗ ਹੋਪ ਕਰਦੇ ਹਾਂ ਤੁਸੀਂ ਵਧੀਆ ਹੋਵੇ, ਆਪਾਂ ਵੀ ਵਧੀਆ ਆ। ਤੇ ਹੁਣ ਆਪਾਂ ਚੱਲੇ ਆਂ ਬੈਟ ਖੇਡਣ। ਮੁੰਡੇ ਸਾਡੇ ਨਾਲ ਤੁਰ ਪਏ ਨੇ ਬੈਟ ਖੇਡਣ, ਆਪਾਂ ਤੁਰ ਪਏ ਆ। ਵੇਖੋ ਇਹਨਾਂ ਦੇ ਹੁਣ ਕਿਹੜੇ ਖੇਡਦਾ ਤੇ ਕਿਹੜਾ ਨਹੀਂ ਖੇਡਦਾ। ਆ ਵੱਡੇ ਆ ਗਏ ਜੇ ਬੈਟਮੈਨ। ਇਹ ਆ ਅਗਲਾ, ਇਹ ਆਹ ਜਿਹੜਾ ਬੈ- ਇਹ ਵਿਰਾਟ ਕੋਹਲੀ। ਓ ਓ ਓਏ, ਬੈਟਸਮੈਨ ਲੁੱਕ ਗਿਆ, ਬੈਟਸਮੈਨ ਲੁੱਕ ਗਿਆ, ਬੈਟਸਮੈਨ ਲੁੱਕ ਗਿਆ। ਸਾਡੇ ਵੱਡੇ ਬੈਟਸਮੈਨ ਹੁਣੀ ਘੁਲ ਕੇ ਆਉਣੇ। ਇਹ ਪਿੰਡ ਵਾਲਾ ਤਾਂ ਗਰਾਊਂਡ ਹੈਗਾ ਨਹੀਂ, ਇਹ ਫਿਰ ਜਗ੍ਹਾ ਦਾ ਥਾਂ ਹੀ ਉੱਥੇ ਹੀ ਆ ਜੀਦਾ। ਅੱਜ ਤੇਂਗੇ ਤੇਂਗੇ ਵਾਲਾ, ਤੇਂਗੇ ਤੇਂਗੇ। ਆਹੋ। ਹੂੰ ਖੇਡਣ ਤੋਂ ਪਹਿਲਾਂ ਆਪਾਂ ਮੱਥਾ ਟੇਕਣਾ ਜਗ੍ਹਾ ਤੇ। ਸਾਡੇ ਮੁੰਡੇ ਸਾਰੇ ਲੱਗ ਪਏ ਮੱਥਾ ਟੇਕਣ, ਹੁਣ ਕੱਲਾ ਕੱਲਾ ਮੱਥਾ ਟੇਕਣਗੇ।
ਵਾਹਿਗੁਰੂ ਸੱਚੇ ਦਰਬਾਰ ਕੀ।
ਆ
ਕੁੰਡੀ ਬਾ ਇੱਧਰ ਹੋਣੀ ਆ।
ਭੂੰਡੀ ਪਾ ਸਾਡਾ ਭੂੰ- ਭੂੰਡੀ ਪਾ ਆ ਗਿਆ, ਭੂੰਡੀ ਪਾ, ਭੂੰਡੀ ਪਾ, ਭੂੰਡੀ ਪਾ।
ਜੀ ਆ ਗਏ।
ਹਾਂ, ਵੇਖੋ ਵੇਖੋ, ਮੈਂ ਮਰ ਗਿਆ, ਮੁਸ਼ਦ ਭੁੰਜੇ ਲੱਗਣ ਦੀਆਂ, ਤੁਹਾਡਾ ਭਲਾ ਹੋ ਜੇ।
ਪੂੰਜੀ ਪੂੰਜੀ ਬਾ ਆਇਆ ਪ੍ਰਤਾਪ ਦੀ ਡਿਗਰੀ।
ਓਏ ਓਏ ਓਏ, ਮੁੰਡਾ ਕਾਰਨਾਮਾ ਕਰਕੇ ਉਤਰ ਚੁੱਕਿਆ। ਇਹ ਆ ਦੂਜਾ ਚੜ ਗਿਆ। ਆ ਇਹ ਖੇਡਣ ਨਹੀਂ ਦੇ ਹੁਣ।
ਸਾਡੇ ਵਾਲਾ।
ਤਾਂ ਸਾਡੀਆਂ ਲੱਗ ਪਈਆਂ ਹੁਣ ਸ਼ੁਰੂ। ਛੇਤੀ ਛੇਤੀ ਲੱਭ ਲਿਓ।
ਇਧਰ ਭਾਈ ਆਪ ਬੈਟ ਖੇਡਣ।
ਆਹ ਆਪਾਂ ਬੈਟ ਖੇਡਣੇ ਛੇਤੀ।
ਮੈਂ ਬੈਟ ਖੇਡਣਾ ਗੁਰੂ ਮੇਰੇ ਤਾਂ ਖੇਡੂ।
ਆਹੋ, ਭੂੰਡੀ ਭਾ ਵੀ ਆਇਆ ਬੈਟ ਖੇਡਣਾ ਕੋ।
ਵਿਰਾਟ ਕੋਹਲੀ ਆ ਯਾਰ ਮੇਰੀ।
ਭੂੰਡੀ ਭਾ, ਵਿਰਾਟ ਕੋਹਲੀ ਤੇ ਆ ਧੋਨੀ ਦਾ ਭਰਾ ਨੋਨੀ ਹੁਣੀ।
ਆ ਨੋਨੀ ਹੁਣੀ ਆ ਗਏ ਨੇ, ਆ ਬੋਲਿੰਗ ਕਰਾਉਣਗੇ। ਹਾਂ, ਅਰਸ਼ਦੀਪ, ਅਰਸ਼ਦੀਪ, ਅਰਸ਼ਦੀਪ।
ਆ ਸਾਰੀ ਸਾਡੀ ਗੈਂਗ ਵੇਖੋ।
ਗੈਮ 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 ਹੀ ਆ ਤਾਂ ਹੋਰ ਕਿਹੜੀ
ਹੂੰ, ਗੈਮ ਹੀ ਗੈਮ ਹੀ ਗੈਮ। ਖੇਡੋ ਯਾਰ, ਮੈਂ ਤਾਂ ਦੇਖ ਆ ਹੀ ਗਿਆ ਜੇ ਭੁੱਲ ਭੁਲੇਖੇ ਤੇ ਤੁਸੀਂ।
ਇਧਰ ਚੱਲ।
ਟੋਚਨ ਕਿੰਗ ਦੇ ਦਿਲੋਂ ਕੀ ਧੜਕਨੇ। ਟੀਮ ਸਾਡੀ ਵੰਡੀ ਗਈ ਹੈ, ਟੀਮ ਟੀਮ ਸਾਡੀ ਵੰਡੀ ਗਈ ਹੈ।
ਸੱਤ ਸੌ ਚੁਤਾਲੀ।
ਓਏ, ਸੱਤ ਸੌ ਚੁਤਾਲੀ ਦੀ ਡਿਮਾਂਡ। ਸਵਰਾਜ ਸਵਰਾਜ ਹੋ ਚੁੱਕਾ ਇੱਕ ਪਾਸੇ।
ਠੰਡੀ ਪਾਤੀ ਚਾਟ ਗੁੱਡੀ ਲਾ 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 ਲਾ।
ਆਹੋ
ਅਸੀਂ ਨਾ ਕੀਤੀ ਸੀ ਮੈਂ ਗੱਲ ਟੋਚਨ ਕਿੰਗ।
ਆ ਹੋ ਗਏ ਨੇ ਟੋਚ ਆ ਟੋਚਨ ਕਿੰਗ।
ਸਵਰਾਜ ਆਪਕੋ ਵੀ ਮਾਰਾ ਲੋਕ ਧੜਕਨੇ।
ਛਿਆਂ ਛਿਆਂ ਬੰਦਿਆਂ ਦੀ ਬਣੀ ਟੀਮ। ਇਹ ਟਾਸ ਪੈ ਗਈ।
ਖੱਪਣਾ ਕੰਮ ਆਪਣਾ।
ਓਏ ਵੀਡੀਓ।
ਦਿਲੋਂ ਕੀ ਧੜਕਣੇ ਆ ਗਈ ਆਪਣੇ। ਹੈਲੋ ਗਾਇਸ, ਬੈਟ ਖੇਡਣ।
ਆਹੋ, ਅਰਸ਼ ਪਾ।
ਬਹੁਤ ਵਧੀਆ ਮੇਰਾ।
ਆਹੋ, ਪਿੱਛੇ ਤੁਰ ਗਿਆ ਸਾਡਾ ਵੱਡਾ ਵਿਰਾਟ ਕੋਹਲੀ।
ਲੱਗ ਨਹੀਂ ਮੈਂ ਓ ਯਾਰ।
ਤੇ ਭੁੰਡੀ ਭਾ ਹੁਣੀ ਲੱਗ ਪਏ ਨੇ। ਭੁੰਡੀ ਭਾ ਤੂੰ ਇੱਧਰ ਏ, ਭੁੰਡੀ ਭਾ ਹੁਣੀ ਲੱਗਣ ਲੱਗੇ ਨੇ ਉਧਰ।
ਓਏ ਸੱਸ ਓਏ।
ਆ ਸਟੇਜ ਤੇ ਆ ਬਾਲ, दूसरी बॉल जाती हुई, ओ खाली।
ਚੱਲ ਮਾੜੀ ਮੋਟੀ ਮਾਰ ਕੇ ਆਇਆ ਭਰਾ।
ਆ ਬੌਲਰ ਬੌਲਰ ਭਾ ਆਏ ਕਰਮ ਭਾ। ਓਏ ਛੱਕਾ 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 ਸੁੱਟਦਾ। ਓ ਹੋ ਹੋ ਯਾਹੋ।
ਹਾਂ ਸਹੀ ਆ।
ਤੀਜੀ ਤੀਜੀ ਚੌਥੀ ਗੇਂਦ ਭਾ ਦੀ।
ਹਾਂ ਸਹੀ। ਹਾਏ ਸਹੀ ਆ।
ਇਹ ਭੁੰਡੀ ਭਾ ਨੇ ਛੱਕਾ ਛੱਕਾ। ਇਹ ਡੱਕ ਲਈ ਡੱਕ ਲਈ ਡੱਕ ਲਈ ਡੱਕ ਲਈ ਡੱਕ ਲਈ ਡੱਕ ਲੈ ਗਏ ਦੋ, ਲੈ ਗਏ ਲੈ ਗਏ ਦੋ, ਲੈ ਗਏ ਦੋ ਦੋ ਦੋ। ਨਹੀਂ ਫੜੀ ਗਈ, ਨਹੀਂ ਫੜੀ ਗਈ। ਭੁੰਡੀ ਭਾ ਹੋਣੀ ਦੋ ਲੈ ਗਏ ਰੱਦ। ਅਰਸ਼ ਭਾ ਤੇ ਭੁੰਡੀ ਭਾ ਲੱਗ ਪਏ ਨੇ। ਅਰਸ਼ ਭਾ ਤੇ ਭੁੰਡੀ ਭਾ, ਭੁੰਡੀ ਭਾ ਹੁੰਦਾ ਹੀ ਲੱਗਾ। ਓਏ ਭੁੰਡੀ ਭਾ ਹੋਣਾ ਛੱਕੇ ਤੇ ਛੱਕਾ ਸੁੱਟਦੇ। ਭੁੰਡੀ ਭਾ ਹੋਣਾ ਦੀ ਬਹੁਤੀ ਗੱਲਬਾਤ ਏ। ਭੁੰਡੀ ਭਾ ਇਹ ਮੈਂ ਗਿਆ ਹੈ ਨਹੀਂ ਉੱਡਾ।
ਲੱਗਣਾ ਹੀ ਵੱਡਾ ਹੋਣਾ।
ਚਾ ਆਲੂ ਪਪਰਾ। ਉਹ ਭੁੰਡੀ ਭਾ ਨੇ ਕੱਟ ਮਾਰਿਆ, ਉਹ ਡੇੜੇ ਮਾਰ ਗਿਆ ਵੇਲੇ ਭਾ ਹੁਣੀ।
ਲਓ ਤੂੰ ਮਿੱਟੀ
ਆਉਂਦੀ ਹੋਈ ਬਾਲ ਔਰ ਸੀਧਾ ਬੈਲਟ ਕਰ ਕੀ ਹੁੰਦਾ ਏ। ਨਾਈਸ ਸ਼ਾਟ।
ਇਹਦਾ ਨਾਈਸ ਡਾਊਨ ਹੋਏ ਨਹੀਂ ਅੱਜ।
ਆ ਮੁੰਡਾ ਤਾਂ ਟੈਂਚੀ ਲਾ ਕੇ ਸੁੱਟਣੀ। ਔਰ ਚੜਦੀ ਹੋਈ ਬਾਲ ਤਾਂ ਨੂੰ ਕੈਚ ਹੁੰਦਾ ਹੋਇਆ, ਛੁੱਟਦਾ ਹੋਇਆ ਕੈਚ। ਵੱਡੇ ਨੌਜਵਾਨ ਕਰਮੇ ਭਾਗੋ ਛੁੱਟਦਾ ਹੋਇਆ ਕੈਚ, ਸਿੱਧਾ ਚੜਿਆ ਕੈਚ ਛੁੱਟ ਗਿਆ।
ਓਏ ਕਰਨਾ ਕਿੰਨੀ ਆ ਬਾਈ? ਉਹ ਕਿਰਪਾਲ ਨੂੰ ਨਹੀਂ।
ਆਹੋ ਆ ਭੁੰਡੀ ਭਾ ਜੇ ਕਿਰਪਾਲ ਨਹੀਂ ਹੈਗਾ।
ਚੌਗਾ ਚੌਗਾ ਛੱਬੀ।
ਭੁੰਡੀ ਭਾ ਨੇ ਚੌਕਾ ਸੁੱਟਤਾ। ਭਾ ਫੀਲਡਿੰਗ ਫੁਲਡਿੰਗ ਕਰੋ ਸਾਡੇ ਇੱਥੇ ਕੀ
ਕਿੱਥੇ ਖਲੋਤਾ ਸੀ? ਕਿੱਥੇ ਖਲਾ ਰਹੇ? ਕਿੱਥੇ ਖਲੋਤਾ?
ਆ ਵੇਲਾ ਭਾ ਹੁਣੀ ਜਾਣਦੇ ਨੇ ਹੁਣ ਆ ਤੇ ਇਹਨਾਂ ਫੀਲਡਿੰਗ ਚੇਂਜ ਕਰਨੀ।
ਯਾਰ ਏਦਾਂ ਨਹੀਂ ਫੇਰ ਵਿੱਚ ਨਾ ਫੀਲਡਿੰਗ ਘੋੜੇ ਸਾਡੇ
ਉਹ ਗਲੇ में खिंच के खिचकी गोली खाओ, ਖਿਚ ਖਿਚ ਦੂਰ ਕਰਾਓ। ਭੁੰਡੀ ਭਾ ਆਊਟ ਹੁੰਦਾ ਹੋਇਆ ਪਤਾ ਲੱਗਦਾ ਹੁਆ ਬਾਲ ਹੀ ਨਹੀਂ ਦਿਖਾਦੀ, ਪਤਾ ਹੀ ਕਹਿ ਨੱਠ ਗਈ ਬਾਲ, ਪਤਾ ਨਹੀਂ ਕਹਿ ਨੱਠ ਗਈ। ਸਿੱਧਾ ਛੱਕਾ ਸੁੱਟਿਆ, ਲੱਭੀ ਨਹੀਂ ਬਾਲ, ਹਜੇ ਤੱਕ ਲੱਭਣ ਤੇ ਗਏ ਨੇ, ਬਾਲ ਹੀ ਨਹੀਂ ਲੱਭਾਂ ਦੀ।
ਪਾਲੇ ਦੇ ਉੱਡਣ ਤਾਈ ਕੀ ਮਾਈ।
ਅਰਸ਼ ਭਾ ਨੇ ਛੱਕਾ ਸੁੱਟਿਆ, ਸਿੱਧਾ ਬੈ ਬੱਲੇ ਤੇ ਪੈਂਦੀ ਹੋਈ ਗੇਂਦ ਔਰ ਸਿੱਧਾ ਛੱਕਾ ਸਿੱਧਾ।
ਛੱਬੀ ਛੱਬੀ ਦੇ ਛੇ ਬੱਤੀ ਹੁੰਦੇ ਨੇ। ਕਰਮੀ ਹੋਏ ਪਤਾ ਹੀ ਤੇ ਸਿਕਸਰ ਬੋਲ।
ਵੇਲਾ ਭਾ ਬਹਿੰਦਾ ਹੋਇਆ। ਵੇਲੇ ਭਾ ਦੇ ਵਿਊ ਲੈਨੇ ਆ। ਵੇਲੇ ਭਾ ਕੀ ਰਿਵਿਊ ਹੈ ਤੁਹਾਡੇ?
ਆਈਦੀ।
ਐ ਵੇਲਾ ਮਾਰ ਗਿਆ।
ਕਿੱਦਾਂ ਲੱਗਾ ਤੁਹਾਨੂੰ ਛੱਕਾ ਵੱਜਾ ਕਿੱਦਾਂ ਲੱਗਾ?
ਆ ਤੁਹਾਨੂੰ ਛੱਕਾ ਵੱਜਾ, ਛੱਕਾ ਛੱਕਾ ਵੱਜਾ, ਤੁਹਾਨੂੰ ਕਿਦਾਂ ਦਾ ਫੀਲ? ਉਹ ਬੇਲੇ ਭਾਣੇ ਫੁੱਲ ਤੇਜ਼ ਬਾਲ ਸੁੱਟੀ ਆ, ਕੱਟ ਲੱਗ ਗਿਆ। ਔੜ ਔੜ ਅਰਸ਼ ਹੁਣੀ ਡਿੱਗਦੇ ਪਏ, ਅਰਸ਼ ਭਾ ਹੁਣੀ ਲਿਬੜਦੇ ਹੋਏ। ਵੇਖੋ ਕਰਮਾ ਡਿਕਲੇਅਰ ਗਵਾਲੀ ਬਾਲ ਇਹਨਾਂ ਬਾਲ ਗਵਾ ਕੇ ਹੁਣ ਵੇਂਦੇ ਨੇ ਚਾਰ ਚਫੇਰੇ ਕਣਕ ਦੇ ਵਿੱਚ। ਭਾਜੀ ਮੈਂ ਸਫਰਾਂ ਹੋ ਕੇ ਬਾਲ ਲੱਭੋ, ਏਦਾਂ ਨੀ ਲੱਭਣੀ। ਭਾ ਹੁਣ ਬਾਲ ਗਵਾਲੀ, ਹੁਣ ਲੱਭਾਂ ਦੇ ਨੇ ਬਾਲ।
Hallelujah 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 hallelujah.
ਆ ਹਾਲੇਲੂਇਆ।
ਆਪਣੀ ਵੀਡੀਓ ਬਣਾ ਦੇ ਉਡਾਉਂਦੇ ਬਾਲ ਵੇਖ ਲੈ ਅੱਜ ਕਿੰਨੂੰ ਲੱਗਦੀ ਦੱਸ ਦੇ।
ਹੂੰ ਐ ਜਾਂਦੇ ਨੇ ਜਿੱਦਾਂ ਕਿਤੇ ਮਸ਼ੀਨ ਵਢਾਂਦੀ ਹੁੰਦੀ ਆ।
ਓਏ ਆ ਕੀ ਸਾਲੇ ਲੀਠਾ
ਚੰਗਾ ਲਕੀਰਾਂ ਆਈਆਂ ਪਾਉਂਦੇ ਨੇ ਆਪਕੋ, ਲਕੀਰਾਂ ਪਾ ਕੇ।
ਉਦੋਂ ਨਹੀਂ ਲੱਭਿਆ ਜਾਂਦਾ,
ਉਹਨੂੰ ਬੋਲਦਾ ਹੀ ਨਹੀਂ ਪਤਾ ਕਿੱਥੇ ਡਿੱਗੀ ਏ। ਵੇਖੋ, ਬੋਲਦਾ ਹੀ ਨਹੀਂ ਉਹਨੂੰ ਪਤਾ ਬਾਲ ਕਿੱਥੇ ਡਿੱਗੀ।
ਤੈਨੂੰ ਪਤਾ ਨਹੀਂ ਲੱਗਾ ਕਿੱਥੇ ਡਿੱਗੀ।
ਵੱਡੇ ਸਾੜ ਬੈਟ ਖੇਡਣ ਵਾਲੇ ਆ।
ਇੱਧਰ ਹੀ ਉਹਨੂੰ ਆਈ ਜੇ
ਇੰਨੇ ਬਹਾਨੇ ਮਾਰੀਏ ਤੇ ਹੁਣ ਵੇਖ ਖਲੋਤਾ।
ਬਲੌਗ ਬੰਦ ਕਰਦੇ ਹੁਣ, ਬਲੌਗ ਬੰਦ।
ਵੇਖੋ ਅਰਸ਼ ਬਹਾਨੇ ਲੱਭ ਲਿਆ ਤੇ ਉੱਡ ਗਿਆ। ਅਰਸ਼ ਬਹਾਨੇ ਲੱਭ ਲਿਆ ਦੀ। ਹੁਣ ਇਹਦੇ ਮੁੰਡਿਆਂ ਦੇ ਤਰੇਕ ਤੇ ਚੜ ਜਾ। ਮੈਂ ਹੁਣ ਤਰੇਕ ਤੇ ਲੱਗਾ ਚੜਨ, ਤਰੇਕ ਤੇ ਚੜ ਕੇ ਮਿਲਦੇ। ਤਰੇਕ ਤੇ ਤੇ ਆਪਾਂ ਚੜ ਗਏ ਆ। ਉੱਤੋਂ ਤੁਹਾਨੂੰ ਹੁਣ ਸਾਰਾ ਵਿਊ ਦਿਖੇਗਾ। ਖੇਡਦਾ ਖੇਡਦਾ ਭੁੰਡੀ ਭਾਣੇ ਸ਼ਾਟ ਚੁੱਕਿਆ, ਕਣਕ 'ਚ ਗਵਾ ਕੇ ਬਹਿ ਗਏ ਆ,
ਚਿੰਟੂ ਮਿੰਟੂ ਵੀਰ ਬਾਲਾ ਇਹਨੂੰ ਕਹਾ ਜਾ ਤੂੰ ਕੱਲ ਨੂੰ ਗੇਂਦ ਮੇਰੇ ਕਾ ਸਿਕਸਰ ਲੈ ਆਈ।
ਗਵਾ ਕੇ ਬਹਿ ਗਏ ਆ ਬਾਲ। ਲੱਭਾ ਦੇਣੇ ਹੁਣ
ਆਹੋ
ਚੁਰਲੀ ਬੁਰਲੀ ਹੁਣਾਂ ਨੇ ਗਵਾਲੀ ਬਾਲ,
ਆ ਚੁਰਲੀ ਹੋਈ ਮੁਰਲੀ ਓਏ ਇੱਧਰ ਹੀ ਹੋਇਆ ਕੁੱਤੇ ਦੇ ਗਲੀ ਚ ਚੱਕ ਵੜਦਰ
ਇਹ ਲੱਭਾ ਦੇਣੇ ਹੁਣ। ਭੁੰਡੀ ਭਾ ਬਾਲ ਗਵਾ ਕੇ ਠੰਡੇ ਹੁੰਦੇ ਹੋਏ ਚੜਦੇ ਹੋਏ ਉੱਤੇ। ਚਲੋ
ਮੰਨਾ ਮੰਨਾ ਸ਼ਰਾਰਤੀ ਨੇ ਕਹਿੰਦੇ
ਬਾਲ ਗਵਾਏਗੀ ਇਹ, ਹੁਣ ਹਟ ਗਏ ਨੇ ਇਹ।
ਹੱਥ ਕਿਹੜਾ ਹੱਥ ਖੜੇ ਕਰ ਲਈ ਮੈਂ ਫੜੀ ਬਾਲ।
ਭੁੰਡੀ ਭਾ ਨੇ ਬਾਲ ਗਵਾਤੀ, ਹੁਣ ਇਹ ਹਟ ਗਏ ਨੇ।
ਓਏ ਪੁੰਡੀ ਭਾਈ ਕੱਚਾ ਜਿਹਾ ਹੋ ਗਿਆ।
ਭੁੰਡੀ ਭਾ ਕੱਚਾ ਹੋ ਕੇ ਤੁਰ ਪਿਆ ਹੁਣ, ਵਿਕਟਾਂ ਰੱਖਣ ਲੱਗ ਪਏ ਨੇ ਨੇ ਬੇਰਾਂ ਨੂੰ। ਇਹ ਬੇਰਾਂ ਨੂੰ ਪੈ ਗਈ ਨਸਲ, ਸਾਰੀ ਨਸਲ ਬੇਰਾਂ ਨੂੰ ਪੈ ਗਈ।
ਠਾਟੇ ਮੀਟੇ ਠਾਟੇ।
ਕਰਦੇ ਹਾਂ ਬਲੌਗ ਤੁਹਾਨੂੰ ਵਧੀਆ ਲੱਗਾ ਹੋਵੇਗਾ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ next video sir, take care, bye bye.